ਸਵਾ ਕੁ ਚਾਰ ਵਜੇ ਦੀ ਗੱਲ ਹੈਗੀ ਆ। ਗੱਡੀ ਬੜੀ ਸਪੀਡ 'ਚ ਆਈ, ਇਹਨੇ ਖੰਭਾ ਤੋੜਤਾ ਬੱਤੀ ਵਾਲਾ, ਆ ਗੇਟ ਤੋੜ ਦਿੱਤਾ ਜੇ, ਮੋਟਰ ਮੋਟਰ ਵੀ ਸਾਰੀ ਤੋੜ ਦਿੱਤੀ ਆ। ਖੰਭਾ ਟੁੱਟਣ ਦੇ ਨਾਲ ਬੱਤੀ ਚੱਲ ਗਈ। ਜਦੋਂ ਤੱਕ ਆਪਾਂ ਆਏ ਆ ਤੇ ਉਦੋਂ ਤੱਕ ਉਹ ਨਿਕਲ ਕੇ ਭੱਜ ਗਏ ਸੀ। ਬੰਦੇ ਫੜੇ ਜਾਣ, ਕੀ ਗੱਲਬਾਤ ਹੈਗੀ, ਕੀ ਚੱਕਰ ਹੈਗਾ, ਉਹ ਪਤਾ ਲੱਗੇ ਤੇ ਜਿਹੜਾ ਮੰਦਰ ਦਾ ਨੁਕਸਾਨ ਆ ਉਹ ਤੇ ਭਰਨਾ ਪੈਣਾ ਹੀ ਆ।
ਹਾਂਜੀ ਹਾਂਜੀ ਭਾਜੀ, ਕੀ ਨਾਮ ਜੀ ਆਪਣਾ ਤੇ ਕੀ ਗੱਲਬਾਤ?
ਰੋਮੀ ਜੀ ਮੇਰਾ ਨਾਂ, ਤੇ ਸਵਾ ਕੁ ਚਾਰ ਵਜੇ ਦੀ ਗੱਲ ਹੈਗੀ ਆ। ਗੱਡੀ ਬੜੀ ਸਪੀਡ 'ਚ ਆਈ, ਇਹਨੇ ਖੰਭਾ ਤੋੜਤਾ ਬੱਤੀ ਵਾਲਾ ਤੇ ਖੰਭਾ ਤੋੜਨ ਤੋਂ ਬਾਅਦ ਇਹਨੇ ਮੰਦਰ ਆਪਣੇ ਲਵ ਕੁਸ਼ ਭਵਨ ਦੀ ਕੰਧ ਤੋੜਤੀ ਆ, ਆ ਗੇਟ ਤੋੜ ਦਿੱਤਾ ਜੇ, ਮੋਟਰ ਮੋਟਰ ਵੀ ਸਾਰੀ ਤੋੜ ਦਿੱਤੀ ਆ।
ਅੱਛਾ ਜੀ। ਕਾਰਨ ਪਤਾ ਲੱਗ ਚੁੱਕਿਆ ਜੀ, ਕਿੰਨੇ ਨੌਜਵਾਨ ਸੀਗਾ ਤੇ ਗੱਡੀ ਕਾਹਦੀ ਗੱਲੋਂ ਗੱਡੀ ਵਿੱਚ?
ਖੰਭਾ ਟੁੱਟਣ ਦੇ ਨਾਲ ਬੱਤੀ ਚੱਲ ਗਈ। ਜਦੋਂ ਤੱਕ ਆਪਾਂ ਆਏ ਆ ਤੇ ਉਦੋਂ ਤੱਕ ਉਹ ਨਿਕਲ ਕੇ ਭੱਜ ਗਏ ਸੀ। ਤੇ ਜਿਨ੍ਹਾਂ ਨੇ ਮਤਲਬ ਕਿ ਜਿਹੜੇ ਮੌਕੇ ਤੇ ਦੇਖਿਆ ਉਹਨਾਂ ਨੇ, ਚਾਰ ਤੋਂ ਮੇਰੇ ਖਿਆਲ ਚਾਰ ਪੰਜ ਬੰਦੇ ਹੈਗੇ ਸੀਗੇ ਤੇ delhi ਨੰਬਰ ਦੀ ਗੱਡੀ ਜੇ, ਵਾਈਟ ਕਲਰ ਦੀ ਸਿਆਜ।
ਅੱਛਾ ਜੀ। ਅੱਛਾ ਜੀ। ਕਾਰਨ ਪਤਾ ਲੱਗਿਆ ਵੀ ਮੁੰਡੇ ਨਸ਼ੇ 'ਚ ਸੀ ਜਾਂ ਸੰਤੁਲਨ ਵਿਗੜ ਗਿਆ?
ਉਹ ਕਿਸੇ ਦੇ ਮੱਥੇ ਨਹੀਂ ਲੱਗੇ, ਨਿਕਲ ਕੇ ਭੱਜ ਹੀ ਗਏ ਆ।
ਨਹੀਂ, ਆਪਾਂ ਦੇ ਕੋਲੋਂ ਦੇ ਲੈਣੇ ਸੀ ਕਿੱਦਾਂ ਸੀ ਉਹ ਸਾਡੇ
ਬਵਿੰਦਰ।
ਤੁਸੀਂ ਇਹਦੇ ਖਿਲਾਫ ਹੁਣ ਕੰਪਲੇਨ ਕੀਤੀ ਹੈ?
ਹਾਂ ਹਾਂ, ਮੁੰਸ਼ੀ ਸਾਹਿਬ ਆਏ, ਫੋਟੋਆਂ ਖਿੱਚ ਕੇ ਲੈ ਕੇ ਗਏ ਆ ਡੀ ਡਿਵੀਜ਼ਨ ਵਾਲੇ।
ਅੱਛਾ ਜੀ। ਕਿੰਨਾ ਕੁ ਨੁਕਸਾਨ ਹੋਇਆ ਮੰਦਰ ਦਾ?
ਮੰਦਰ ਦਾ ਇਹ ਤੁਸੀਂ ਕਿੰਨਾ ਕੁ ਕਹਿ ਸਕਦੇ ਆ ਆਪਾਂ, ਮੋਟਰ ਟੁੱਟ ਗਈ ਆ, ਪੈਪਾਂ ਪੂਪਾਂ ਟੁੱਟ ਗਈਆਂ, ਕੰਧ ਟੁੱਟ ਗਈ, ਗੇਟ ਟੁੱਟ ਗਿਆ ਵਾ।
ਕੰਧ ਟੁੱਟ ਗਈ ਆ, ਹੋਰ ਗੇਟ ਟੁੱਟਾ ਸੀ।
ਉਹ ਦੋ ਢਾਈ ਲੱਖ ਦਾ ਮੰਦਰ ਦਾ ਨੁਕਸਾਨ ਹੋ ਗਿਆ ਜੀ।
ਅੱਛਾ ਜੀ। ਤੇ ਨਾਲ ਅਹ, ਜਾਨਵਰ ਵੀ ਮੌਤ ਹੋਈ ਹੈ?
ਹਾਂਜੀ, ਉਹ ਹੈਗੇ ਤਿੰਨ ਤਿੰਨ ਜਾਨਵਰ ਹੈਗੇ, ਉਹ ਵੀ ਮਰ, ਇੱਕ
ਤਿੰਨ ਜਾਨਵਰ।
ਗੱਡੀ ਥੱਲੇ ਚਾਰ ਹੈਗੇ ਜੀ।
ਇੱਕ ਗੱਡੀ ਥੱਲੇ ਚਾਰ ਹੈਗੇ ਜੀ।
ਹੁਣ ਪ੍ਰਸ਼ਾਸਨ ਨੂੰ ਕੀ ਮੰਗ ਕਰਦੇ ਹੋ ਜੀ?
ਪ੍ਰਸ਼ਾਸਨ ਨੂੰ ਸਾਡੇ ਮੰਦਰ ਦਾ ਜੋ ਹਰਜਾਨਾ ਦਿੱਤਾ ਜਾਵੇ, ਜਿੰਨਾ ਬੰਦੇ ਫੜੇ ਜਾਣ, ਕੀ ਗੱਲਬਾਤ ਹੈਗੀ, ਕੀ ਚੱਕਰ ਹੈਗਾ, ਉਹ ਪਤਾ ਲੱਗੇ ਤੇ ਜਿਹੜਾ ਮੰਦਰ ਦਾ ਨੁਕਸਾਨ ਆ ਉਹ ਤੇ ਭਰਨਾ ਪੈਣਾ ਹੀ ਆ।
ਬੰਦੇ ਫੜੇ ਜਾ ਹਾਂਜੀ, ਬੰਦੇ ਫੜੇ ਆ। ਤਾਂ ਲੱਗਦਾ ਨਹੀਂ ਜੇ ਕੋਈ ਆਮ ਬੰਦਾ ਹੁੰਦਾ ਤੇ ਉਹਦਾ ਜਾਨੀ ਨੁਕਸਾਨ ਵੀ ਹੋ ਸਕਦਾ ਸੀ?
ਉਹ ਤੇ ਹੋ ਹੀ ਜਾਣਾ ਸੀ।
ਹੋ ਸਕਦਾ ਰਾਤੀ ਫੰਕਸ਼ਨ ਹੈਗਾ ਸੀ ਇੱਥੇ, ਫੰਕਸ਼ਨ ਹੀ ਰਾਤੀ, ਰਾਤੀ ਫੰਕਸ਼ਨ ਹੈਗਾ ਸੀ।
ਰਾਤੀ ਫੰਕਸ਼ਨ ਹੀ ਆ, ਵੇਖੋ ਫੰਕਸ਼ਨ ਹੈਗਾ ਹੀ, ਸ਼ੁਕਰ ਕਰੋ ਕਿ ਫੰਕਸ਼ਨ ਖਤਮ ਹੋ ਚੁੱਕਾ ਹੈ, ਨਹੀਂ ਤੇ ਜਿੱਦਾਂ ਇੱਥੇ ਭੀੜ ਇਕੱਠੀ ਹੋਈ, ਉੱਥੇ ਤੰਦੂਰ ਲੱਗਾ ਹੋਇਆ ਸੀ ਜੇ, ਤੰਦੂਰ ਲੱਗੇ ਸੀ, ਉਹਦੇ ਸਾਰੇ ਮਰ ਜਾਣੇ ਸੀ ਜਿੱਦਾਂ ਗੱਡੀ ਚੜਾਈ ਇਹਨਾਂ ਨੇ ਉੱਪਰ।
ਐਕਸੀਡੈਂਟ ਹੋਇਆ ਸੀ।
ਇਹ ਸਵੇਰੇ ਮਾਰਨਿੰਗ ਚਾਰ ਕੁ ਵਜੇ ਹੋਇਆ, ਸਾਡੇ ਥਾਣੇ ਦੀ ਬੈਕ ਸਾਈਡ ਆ।
ਜੀ।
ਗੱਡੀ ਸਿਆਜ ਆ, delhi ਨੰਬਰ, ਜਿਹਦਾ ਓਨਰ ਫਰੀਦਕੋਟ ਦਾ।
ਜੀ।
ਇਹ ਇੱਕ ਹੋਟਲ 'ਚ ਠਹਿਰਿਆ ਸੀ, ਜਿਹੜਾ Golden Avenue next level hotel ਆ, ਉਹਦੇ ਵਿੱਚ ਠਹਿਰੇ ਸੀ। ਇਹ ਜਿਹੜੇ ਮੁੰਡੇ ਆ, ਅ, ਹਰਸ਼ ਕੱਕੜ ਆ ਤੇ ਗੌਤਮ ਸ਼ਰਮਾ ਆ, ਇਹ ਉੱਥੇ ਮੈਨੇਜਰ ਦਾ ਤੇ ਹਾਊਸਕੀਪਿੰਗ ਦਾ ਕੰਮ ਕਰਦੇ ਆ।
ਜੀ। ਜੀ। ਜੀ।
ਇਹਨਾਂ ਨੇ ਉੱਥੋਂ ਗੱਡੀ ਇਹ ਲਈ ਆ ਤੇ ਇਸ ਜਿਹੜਾ ਮੁੰਡਾ ਵਾ ਗੌਤਮ ਸ਼ਰਮਾ, ਇਹਦਾ ਜਨਮ ਦਿਨ ਸੀ।
ਜੀ।
ਇਹਨਾਂ ਨੇ ਉੱਥੋਂ ਕੋਈ ਖਾਧਾ ਪੀਤਾ, ਪਾਰਟੀ ਪੁਰਟੀ ਕੀਤੀ ਤੇ ਉੱਥੋਂ ਗੱਡੀ ਇੱਧਰ ਲੈ ਆਏ, ਕਿਉਂਕਿ ਰਹਿਣ ਵਾਲੇ ਵੀ ਇੱਥੋਂ ਦੇ ਆ।
ਜੀ।
ਤੇ ਇੱਥੇ ਆਣ ਕੇ ਗੱਡੀ ਕਿਤੇ ਫਾਸਟ ਸੀ, ਉਹ ਗੱਡੀ ਆਣ ਕੇ ਤੇ ਹਿੱਟ ਕਰ ਗਈ ਟਰਾਂਸਫਾਰਮ ਦੇ ਨਾਲ, ਤੋਂ ਪੋਲ ਟੁੱਟਣ ਕਰਕੇ ਤੇ ਉਹ ਟਰਾਂਸਫਾਰਮ ਇਹਨਾਂ ਦੀ ਗੱਡੀ ਦੇ ਉੱਤੇ ਡਿੱਗ ਪਿਆ ਤੇ ਗੱਡੀ ਟੋਟਲ ਲਾਸ ਹੋ ਗਈ।
ਜੀ।
ਬਾਕੀ ਵੈਰੀਫਾਈ ਕਰ ਰਹੇ ਹੋਰ ਵੀ।
ਸਰ, ਇਹ ਕੋਈ ਨੁਕਸਾਨ ਵੀ ਹੋਇਆ ਕੋਈ ਲਾਗੇ ਚਾਗੇ ਕਿਸੇ ਦਾ?
ਲਾਗੇ ਨੁਕਸਾਨ ਇੱਕ ਤਾਂ ਬਿਜਲੀ ਬੋਰਡ ਦਾ ਹੋਇਆ ਜੀ, ਇੱਕ ਲਾਗੇ ਮੰਦਰ ਆ, ਮੰਦਰ ਦਾ ਗੇਟ ਗੂਟ ਵੀ ਟੁੱਟਾ ਵਾ।
ਜੀ।
ਉਹ ਉੱਥੇ ਡੌਗ ਹੁੰਦੇ ਨੇ, ਕੁੱਤੇ ਹੁੰਦੇ ਨੇ ਰਹਿੰਦੇ ਪੱਕੇ, ਉਹ ਕਰੰਟ ਲੱਗਣ ਨਾਲ ਉਹਨਾਂ ਦੀ ਵੀ ਡੈਥ ਹੋਈ ਹੈ, ਕਿਉਂਕਿ ਉਹ ਉਹ ਉੱਥੇ ਫਿਰਦੇ ਰਹਿੰਦੇ ਆ ਅਤੇ ਉਹ ਟਰਾਂਸਫਾਰਮ ਡਿੱਗਣ ਨਾਲ ਉਹ 'ਚ ਕਰੰਟ ਸੀ, ਉਹ ਉਹਨਾਂ ਨਾਲ ਲੱਗ ਕੇ ਤੇ ਉਹਨਾਂ ਦੀ ਡੈਥ ਹੋਈ।
ਸਰ, ਕਿੰਨੇ ਜਣੇ ਸੀ ਗੱਡੀ 'ਚ?
ਗੱਡੀ ਜਿੰਨਾ ਮੁਤਾਬਕ ਪੰਜ ਆ।
ਪੰਜ ਜਣੇ ਚਲਾ ਰਹੇ ਸੀ ਜਿਹੜੇ?
ਹਾਂ, ਪੰਜ ਜਣੇ।
ਤੇ
ਦੋ ਨਹੀਂ, ਜਾਨੀ ਕਿਸੇ ਦਾ ਨੁਕਸਾਨ ਨਹੀਂ ਹੋਇਆ।
ਜਾਨੀ ਨੁਕਸਾਨ ਤਾਂ ਨਹੀਂ ਹੋਇਆ ਸਰ?
ਸਾਡੇ ਕੋਲ ਦੋ ਬੰਦੇ ਅਸੀਂ ਲਿਆਂਦੇ ਆ, ਤਿੰਨ ਅਜੇ ਹੋਰ ਲੈ ਕੇ ਆਉਣੇ, ਬਾਕੀ ਸਾਰੀ ਗੱਲ ਵੈਰੀਫਾਈ ਕਰਦੇ ਹਾਂ।
ਠੀਕ ਹੈ ਸਰ। ਸੁਣਨ 'ਚ ਆਇਆ ਕਿ ਸ਼ਾਇਦ ਕੰਡ ਵੇਟਰ ਚਲਾ ਰਹੇ, ਯਾਨੀ ਕੋਈ ਐਸੀ ਕੋਈ ਗਲਤ ਨਹੀਂ ਹੈਗੀ ਕੋਈ ਵੇਟਰ ਚਲਾ ਰਿਹਾ?
ਕਿਸ ਤਰ੍ਹਾਂ?
ਤੇ ਸੁਣਨ 'ਚ ਆਇਆ ਕਿ ਉੱਥੇ ਲੱਗੇ ਕਹਿ ਰਹੇ ਕਿ ਹੋਟਲ ਦਾ ਕੋਈ ਵੇਟਰ ਲੈ ਕੇ ਰੋਟੀ ਲੈਣ ਆ ਰਿਹਾ ਸੀ, ਐਸੀ ਕੋਈ ਗਲਤ ਨਹੀਂ?
ਨਹੀਂ, ਹੋਟਲ 'ਚ ਹੀ ਕੰਮ ਕਰਦੇ ਆ। ਇੱਕ ਮੈਨੇਜਰ ਦੀ ਪੋਸਟ 'ਤੇ ਆ ਅਤੇ ਇੱਕ ਹਾਊਸ ਕੀਪਿੰਗ, ਉਹ ਸਫਾਈ ਸਫੂਈ ਨਹੀਂ ਕਰਦੇ ਜਿਹੜੇ, ਉਹ ਉਹਦੇ 'ਤੇ ਆ, ਉਹੀ ਨੇ।
ਅੱਛਾ, ਹੋਟਲ। ਹਾਂਜੀ, ਹਾਂਜੀ ਹਾਂਜੀ। ਓਕੇ ਸਰ, ਠੀਕ।